ਐਸੇ ਸਤਿਗੁਰੂ ਜਿਨ੍ਹਾਂ ਦੀ ਬਾਤ ਪਾਉਂਦਿਆਂ ਵੀ ਮਨ ਭਰਦਾ, ਜਿਨ੍ਹਾਂ ਦੇ ਪਿਤਾ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਦਰਸ਼ਨ ਕਰਨ ਲਈ ਵੀ ਦੁਨੀਆ ਤਰਸਦੀ ਸੀ। ਉਸ ਟਾਈਮ ਦੇ ਵਕਤ ਦੇ ਹਕੂਮਤਾਂ ਦੇ ਜਿਹੜੇ ਸਾਡੇ ਦੁਸ਼ਮਣ ਸੀ, ਉਹਨਾਂ ਦੇ ਪਰਿਵਾਰ ਵੀ ਮਹਾਰਾਜ ਦੇ ਦਰਸ਼ਨਾਂ ਨੂੰ ਵੀ ਤਰਸਦੇ ਹੁੰਦੇ ਸੀ। ਇੰਨੀ ਚਰਚਾ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ। ਜਿਸ ਚਾਂਦਨੀ ਚੌਂਕ ਦੇ ਵਿੱਚ ਸਾਡੇ ਗੁਰੂ ਸਾਹਿਬ ਸ਼ਹਾਦਤ ਦਿੰਦੇ ਪਏ ਆ, ਜਿਸ ਕੌਜ਼ ਤੇ ਮਕਸਦ ਲਈ ਦਿੰਦੇ ਪਏ ਆ, ਉਸੇ ਚਾਂਦਨੀ ਚੌਂਕ ਦੇ ਵਿੱਚ ਉਸੇ ਗੁਰੂ ਦੀ ਉੱਮਤ ਨੂੰ ਉੱਥੇ ਜਲੀਲ ਕੀਤਾ ਗਿਆ, ਉੱਥੇ ਬੇਪਤ ਕੀਤਾ ਗਿਆ, ਉੱਥੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ। ਤੇ ਉਸ ਤੋਂ ਵੀ ਜ਼ਿਆਦਾ ਦੁੱਖ ਦੀ ਗੱਲ ਆ, ਉਸੇ ਗੁਰੂ ਦੀ ਉੱਮਤ ਅੱਜ ਤੱਕ ਸਮਝ ਹੀ ਨਹੀਂ ਸਕੀ ਘਟਨਾ ਕੀ ਵਾਪਰੀ। ਉਸੇ ਗੁਰੂ ਦੀ ਉੱਮਤ ਆਪਣੇ ਮੂੰਹੋਂ ਜਦੋਂ ਇਹ ਸ਼ਬਦ ਕਹਿੰਦੀ ਆ, ਤੇਗ ਬਹਾਦਰ ਹਿੰਦ ਦੀ ਚਾਦਰ, ਤੇ ਇਹ ਤੋਂ ਵੱਧ ਰੋਣ ਕਿਸੇ ਗੱਲ ਤੇ ਨਹੀਂ ਆਉਂਦਾ। ਜੇ ਅੱਜ ਉਹੀ ਹਕੂਮਤ ਜਿਹੜੀ ਸਾਡਾ ਘੱਲੂਘਾਰੇ ਵਰਤਾ ਕੇ ਸਾਡੇ ਤੇ ਪ੍ਰੂਫ ਕਰਦੀ ਪਈ ਕਿ ਤੁਹਾਡੇ ਢਿੱਡੋਂ ਦੁਸ਼ਮਣ ਆ, ਤੇ ਸਾਡੇ ਚੋਂ ਜਿਹੜੇ ਲੋਕ ਜੈ ਜੈਕਾਰ ਕਰਨ ਲੱਗੇ ਵੀ ਸਰਕਾਰ ਨੇ ਬੜੇ ਵੱਡੇ ਨਗਰ ਕੀਰਤਨ ਕੱਢ ਤੇ, ਬੜੇ ਲਾਈਟ ਐਂਡ ਸਾਊਂਡ ਦੇ ਸ਼ੋਅ ਕਰ ਦਿੱਤੇ, ਤੇ ਸਾਡੇ ਦਿਮਾਗ 'ਚ ਕਦੇ ਸਵਾਲ ਨਹੀਂ ਆਉਂਦਾ ਵੀ ਐਡਾ ਸਿੱਖੀ ਦਾ ਪਿਆਰ ਕਿੱਥੋਂ ਹਕੂਮਤ ਦੇ ਦਿਲ 'ਚ ਜਾਗ ਗਿਆ ਬਈ, ਇੰਨਾ ਕਿੱਥੋਂ ਜਾਗ ਗਿਆ? ਤੇ ਜੇ ਉਹਦੇ ਦਿਲ 'ਚ ਪਿਆਰ ਨਹੀਂ ਤੇ ਫਿਰ ਵੀ ਉਹ ਕੁਛ ਕਰ ਰਿਹਾ, ਤੇ ਫਿਰ ਕੀ ਸਾਡਾ ਮਕਸਦ ਨਹੀਂ ਬਣਦਾ ਕਿ ਉਹਨਾਂ ਦੀ ਮਨਸ਼ਾ ਸਮਝੀਏ ਕਿ ਚਾਹੁੰਦੇ ਕੀ ਹੈ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਅੰਦਰ ਜੁੜ ਬੈਠੇ ਗੁਰੂ ਦੇ ਹੀ ਖਾਸ ਰੂਪ ਗੁਰੂ ਪਿਆਰੇ ਖਾਲਸਾ ਜੀ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਦੀ ਥੋੜ੍ਹੀ ਜਿਹੀ ਪਰੇਸ਼ਾਨੀ ਵੀ ਸਮਝਦਾ ਕਿ ਲਗਾਤਾਰ ਬੈਠਣਾ ਬਹੁਤ ਔਖਾ ਹੁੰਦਾ, ਸਰੀਰ ਥੱਕ ਵੀ ਜਾਂਦਾ, ਅਤੇ ਖਾਸ ਕਰਕੇ ਜਿਵੇਂ ਪ੍ਰਭਜੋਤ ਭਾਜੀ ਹੁਣ ਬੋਲ ਕੇ ਹਟੇ ਅਤੇ ਉਹ ਵਿਚਾਰ ਨਾ ਬਹੁਤ ਉਹ ਕੰਸਨਟ੍ਰੇਸ਼ਨ ਮੰਗਦੇ, ਦਿਮਾਗ ਦੀ ਥਕਾਨ ਹੁੰਦੀ ਉਹਦੇ ਵਿੱਚ, ਧਿਆਨ ਲਾਉਣਾ ਕਰਨਾ, ਉੱਥੇ ਮਨ ਥੱਕਦੇ ਵੀ ਆ, ਸਰੀਰ ਵੀ ਥੱਕ ਜਾਂਦੇ ਆ, ਸੁਰਤੀਆਂ ਵੀ ਕਰਕੇ ਅਸੀਂ ਥੋੜ੍ਹਾ ਜਿਹਾ ਭਾਰ ਜਿਹਾ ਫੀਲ ਕਰਦੇ ਹਾਂ। ਅਤੇ ਚਲੋ ਆਪਾਂ ਥੋੜ੍ਹਾ ਜਿਹਾ ਪਹਿਲਾਂ ਤਾਂ ਗੁਰੂ ਸਾਹਿਬ ਨੇ ਖਾਲਸੇ ਨੂੰ ਬਹੁਤ ਕੁਛ ਦਿੱਤਾ, ਬਹੁਤ ਕੁਛ। ਮਹਾਰਾਜ ਨੇ ਇੰਨੇ ਰਾਹ ਦਿੱਤੇ ਆ ਸਾਨੂੰ ਵੀ ਸਾਡੇ ਰਾਹ 'ਚ ਕਿਤੇ ਰੁਕਾਵਟ ਵਾਲੀ ਕੋਈ ਇੱਦਾਂ ਦੀ ਗੱਲਬਾਤ ਹੀ ਨਹੀਂ। ਪਹਿਲਾਂ ਜਿਹੜਾ ਥਕਾਨ ਅਗਰ ਰੁਕਾਵਟ ਬਣਦੀ ਆ, ਪਹਿਲਾਂ ਇਹਨੂੰ ਥੋੜ੍ਹਾ ਜਿਹਾ ਦੂਰ ਕਰਦੇ ਹਾਂ। ਅਤੇ ਉਹ ਗੁਰੂ ਸਾਹਿਬ ਨੇ ਜਿਹੜੇ ਸਾਨੂੰ ਜੈਕਾਰੇ ਬਖਸ਼ੇ, ਸਾਡੇ ਅੰਦਰ ਜੋਸ਼ ਭਰਦੇ ਅਤੇ ਸਾਡੀ ਥਕਾਨ ਨੂੰ ਦੂਰ ਕਰਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ ਆਪਾਂ ਪੰਜ ਜੈਕਾਰੇ ਲਾ ਕੇ ਗੱਲ ਦੀ ਸ਼ੁਰੂਆਤ ਕਰਾਂਗੇ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਐਸੇ ਸਤਿਗੁਰੂ ਜਿਨ੍ਹਾਂ ਦੀ ਬਾਤ ਪਾਉਂਦਿਆਂ ਵੀ ਮਨ ਭਰਦਾ, ਜਿਨ੍ਹਾਂ ਦੇ ਪਿਤਾ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਦਰਸ਼ਨ ਕਰਨ ਲਈ ਵੀ ਦੁਨੀਆ ਤਰਸਦੀ ਸੀ। ਉਸ ਟਾਈਮ ਦੇ ਵਕਤ ਦੇ ਹਕੂਮਤਾਂ ਦੇ ਜਿਹੜੇ ਸਾਡੇ ਦੁਸ਼ਮਣ ਸੀ, ਉਹਨਾਂ ਦੇ ਪਰਿਵਾਰ ਵੀ ਮਹਾਰਾਜ ਦੇ ਦਰਸ਼ਨਾਂ ਨੂੰ ਵੀ ਤਰਸਦੇ ਹੁੰਦੇ ਸੀ। ਇੰਨੀ ਚਰਚਾ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ, ਜਿਨ੍ਹਾਂ ਨੇ ਮੀਰੀ ਤੇ ਪੀਰੀ ਦਾ ਸੰਕਲਪ ਕੌਮ ਨੂੰ ਦਿੱਤਾ। ਉਹਨਾਂ ਦੇ ਲਖਤੇ ਜਿਗਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਮੈਂ ਕਰਤਾਰਪੁਰ ਸਾਹਿਬ ਦੀ ਧਰਤੀ ਨੂੰ ਬਿਲੋਂਗ ਕਰਦਾ ਤੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜਦੋਂ ਛੇਵੇਂ ਪਾਤਸ਼ਾਹ ਦੀ ਜੰਗ ਉਹਨਾਂ ਦੇ ਹੀ ਹੱਥੋਂ ਪਲੇ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਰਹਿ ਕੇ ਸ਼ਸਤਰ ਵਿੱਦਿਆ ਸਿੱਖੀ ਤੇ ਗੁਰੂ ਸਾਹਿਬ ਦੇ ਬਹੁਤ ਅਨੰਨ ਸੇਵਕ ਰਹੇ। ਪੈਂਦੇ ਖਾਂ ਬੜਾ ਮਸ਼ਹੂਰ ਨਾਮ, ਤੇ ਉਹ ਗੁਰੂ ਸਾਹਿਬ ਤੇ ਚੜ੍ਹ ਕੇ ਆ ਗਿਆ। ਜਦੋਂ ਜੰਗ ਲੜੀ ਤੇ ਉਸ ਟਾਈਮ ਦੇ ਉੱਤੇ ਗੁਰੂ ਤੇਗ ਬਹਾਦਰ ਮਹਾਰਾਜ ਬਾਲ ਅਵਸਥਾ ਦੇ ਵਿੱਚ ਹੀ ਸੀ ਤੇ ਐਸੇ ਸ਼ਸਤਰ ਦੇ ਜੌਹਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿਖਾਏ ਤੇ ਗੁਰੂ ਸਾਹਿਬ ਉਹਨਾਂ ਦੇ ਪਿਤਾ ਜੀ ਉਹਨਾਂ ਤੋਂ ਉਹਨਾਂ ਦੇ ਜੰਗ ਦੇ ਜੌਹਰ ਦੇਖ ਕੇ ਖੁਸ਼ ਹੋ ਕੇ ਗੁਰੂ ਸਾਹਿਬ ਨੂੰ ਕਹਿੰਦੇ ਵੀ ਇਹ ਤੇ ਤੇਗ ਦੇ ਧਨੀ ਦੇ ਜੌਹਰ ਨੇ ਤੇ ਅੱਜ ਤੋਂ ਤੁਹਾਡਾ ਨਾਮ ਤੇਗ ਬਹਾਦਰ ਹੋਏਗਾ। ਗੁਰੂ ਸਾਹਿਬ ਦਾ ਜਿਹੜਾ ਨਾਮਕਰਨ ਹੈ ਉਹ ਵੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਰੱਖਿਆ ਗਿਆ। ਸੋ ਗੁਰੂ ਤੇਗ ਬਹਾਦਰ ਮਹਾਰਾਜ ਦੇ ਲਖਤੇ ਜਿਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਇਤਿਹਾਸ ਅੱਜ ਦੁਨੀਆ ਦਾ ਸ਼ਾਇਦ ਹੀ ਕੋਈ ਐਸਾ ਕੋਨਾ ਹੋਊਗਾ ਜਿੱਥੇ ਦੁਨੀਆ ਨਹੀਂ ਜਾਣਦੀ। ਉਹ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਆਪਾਂ ਵਿਚਾਰਨ ਦੇ ਲਈ, ਉਹਦੇ ਬਾਬਤ ਵਿਚਾਰ ਚਰਚਾ ਕਰਨ ਦੇ ਲਈ ਆਪਾਂ ਇਕੱਤਰ ਹੋਏ ਹਾਂ। ਮੈਂ ਤੁਹਾਡਾ ਬਹੁਤ ਜ਼ਿਆਦਾ ਸਮਾਂ ਨਹੀਂ ਲੈਣਾ, ਬਸ 2-4 ਮਿੰਟ ਦੇ ਵਿੱਚ ਹੀ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੀ ਗੱਲ ਨੂੰ ਖਤਮ ਕਰਾਂ। ਮੈਂ ਇਸ ਤੋਂ ਪਹਿਲਾਂ ਬਹੁਤ ਮਤਲਬ ਬੌਧਿਕ ਤੌਰ 'ਤੇ ਬਹੁਤ ਸੂਝਵਾਨ ਵਿਚਾਰ ਰੱਖੇ ਗਏ ਆ ਬੁਲਾਰਿਆਂ ਵੱਲੋਂ। ਮੈਂ ਬੜਾ ਉਹਨੂੰ ਥੋੜ੍ਹਾ ਸਰਲ ਕਰਕੇ ਬਿਆਨ ਕਰਨ ਦੀ ਕੋਸ਼ਿਸ਼ ਕਰੂੰਗਾ।
ਐਸੇ ਗੁਰੂ ਜਿਨ੍ਹਾਂ ਦੀ ਬਖਸ਼ਿਸ਼ ਦਾ ਸਦਕਾ ਅੱਜ ਸਾਡੇ ਸਿਰਾਂ ਤੇ ਦਸਤਾਰਾਂ ਸੋਹੰਦੀਆਂ ਤੇ ਅਸੀਂ ਮਾਣ ਨਾਲ ਸਿਰ ਉੱਚਾ ਕਰਕੇ ਇਸ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਜੀ ਰਹੇ ਹਾਂ। ਉਹ ਗੁਰੂ ਕੁੱਲ ਕਾਇਨਾਤ ਨੂੰ ਦੱਸਦੇ ਆ ਵੀ ਖਾਲਸਾ ਜ਼ਬਰ ਤੇ ਜ਼ੁਲਮ ਦੇ ਅਗੇਂਸਟ ਖੜ੍ਹਾ ਹੋਊਗਾ, ਜਦੋਂ ਵੀ ਕਿਤੇ ਜ਼ੁਲਮ ਹੋਏਗਾ ਤੇ ਜਿੱਥੇ ਵੀ ਹੋਏਗਾ। ਪਰ ਦੁੱਖ ਦੀ ਗੱਲ ਤੇ ਹੈਰਾਨੀ ਦੀ ਗੱਲ, ਜਿਸ ਚਾਂਦਨੀ ਚੌਂਕ ਦੇ ਵਿੱਚ ਸਾਡੇ ਗੁਰੂ ਸਾਹਿਬ ਸ਼ਹਾਦਤ ਦਿੰਦੇ ਪਏ ਆ, ਜਿਸ ਕੌਜ਼ ਤੇ ਮਕਸਦ ਲਈ ਦਿੰਦੇ ਪਏ ਆ, ਉਸੇ ਚਾਂਦਨੀ ਚੌਂਕ ਦੇ ਵਿੱਚ ਉਸੇ ਗੁਰੂ ਦੀ ਉੱਮਤ ਨੂੰ ਉੱਥੇ ਜਲੀਲ ਕੀਤਾ ਗਿਆ, ਉੱਥੇ ਬੇਪਤ ਕੀਤਾ ਗਿਆ, ਉੱਥੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ। ਤੇ ਉਸ ਤੋਂ ਵੀ ਜ਼ਿਆਦਾ ਦੁੱਖ ਦੀ ਗੱਲ ਆ, ਉਸੇ ਗੁਰੂ ਦੀ ਉੱਮਤ ਅੱਜ ਤੱਕ ਸਮਝ ਹੀ ਨਹੀਂ ਸਕੀ ਘਟਨਾ ਕੀ ਵਾਪਰੀ। ਉਸੇ ਗੁਰੂ ਦੀ ਉੱਮਤ ਆਪਣੇ ਮੂੰਹੋਂ ਜਦੋਂ ਇਹ ਸ਼ਬਦ ਕਹਿੰਦੀ ਆ, ਤੇਗ ਬਹਾਦਰ ਹਿੰਦ ਦੀ ਚਾਦਰ, ਤੇ ਇਹ ਤੋਂ ਵੱਧ ਰੋਣ ਕਿਸੇ ਗੱਲ ਤੇ ਨਹੀਂ ਆਉਂਦਾ। ਦੁਸ਼ਮਣ ਲਈ ਤਾਂ ਕਿਹਾ ਜਾਂਦਾ ਨਾ ਕਿ ਦੁਸ਼ਮਣ ਬਾਤ ਕਰੇ ਅਨਹੋਣੀ, ਉਹਨੇ ਤੇ ਕਰਨੀ ਅਨਹੋਣੀ ਆ, ਉਹਨੇ ਕਿਉਂ ਸਾਡੇ ਪੱਖ ਦੀ ਗੱਲ ਕਰਨੀ? ਦੁਸ਼ਮਣ ਨਹੀਂ ਕਰੂਗਾ, ਦੁਸ਼ਮਣ ਤੇ ਹਮੇਸ਼ਾ ਸਾਡੇ ਖਿਲਾਫ ਹੀ ਗੱਲ ਕਰੂਗਾ। ਹੈਰਾਨੀ ਦੀ ਗੱਲ ਹੈ ਤੇ ਅਸੀਂ ਖੁਦ ਆਪਣੇ ਖਿਲਾਫ ਗੱਲਾਂ ਕਰ ਰਹੇ ਹਾਂ। ਅਸੀਂ ਖੁਦ ਉਸ ਗੁਰੂ ਦੀ ਸ਼ਹਾਦਤ ਨੂੰ ਕਿੰਨਾ ਛੋਟਾ ਤੇ ਕਿੰਨੇ ਦਾਇਰੇ ਦੇ ਵਿੱਚ ਸੀਮਤ ਕਰਤਾ। ਗੁਰੂ ਸਾਹਿਬ ਜਦੋਂ ਇਤਿਹਾਸ ਰਚ ਰਹੇ ਆ ਨਾ, ਉਹ ਹਿਸਟਰੀ ਆਪ ਰਚ ਰਹੇ ਆ। ਦੁਨੀਆ ਦੀ ਕੋਈ ਤਾਕਤ ਹੈ ਗੁਰੂ ਦਾ ਸਿਰ ਕਲਮ ਕਰ ਦੇਵੇ? ਕੋਈ ਤਾਕਤ ਨਹੀਂ ਦੁਨੀਆ 'ਚ। ਗੁਰੂ ਸਾਹਿਬ ਤੇ ਆਪ ਰਚਦੇ ਪਏ ਹਿਸਟਰੀ, ਤੇ ਉਹਦੇ ਪਿੱਛੇ ਬਹੁਤ ਵੱਡੇ ਕਾਰਨ ਹੁੰਦੇ। ਔਰ ਗੁਰੂ ਦੇ ਵੱਲੋਂ ਰਚਿਆ ਗਿਆ ਇਤਿਹਾਸ ਸੀਮਾ 'ਚ ਨਹੀਂ ਹੁੰਦਾ ਕਦੇ, ਉਹ ਅਸੀਮ ਹੁੰਦਾ। ਉਹਦੀ ਵਿਆਖਿਆ ਅਸੀਂ ਆਪਣੀ ਤੁੱਛ ਬੁੱਧੀ ਮੁਤਾਬਕ ਜਿੰਨੀ ਕੁ ਸਾਡੀ ਸਮਰੱਥਾ ਉਨੀ ਕਰ ਸਕਦੇ ਹਾਂ, ਪਰ ਉਹ ਆਖਰੀ ਨਹੀਂ ਹੋ ਸਕਦੀ। ਹੋ ਸਕਦਾ ਕੋਈ ਕੱਲ੍ਹ ਨੂੰ ਉਸ ਤੋਂ ਵੀ ਬੁੱਧੀਮਾਨ ਕੋਈ ਇਨਸਾਨ ਆਵੇ ਤਾਂ ਉਹਦੀ ਵਿਆਖਿਆ ਨੂੰ ਹੋਰ ਵੱਡਾ ਕਰ ਦੇਵੇ। ਅਸੀਂ ਵਿਆਖਿਆ ਵੱਡੀ ਕਰਨੀ ਸੀ, ਅਸੀਂ ਸੌੜੀ ਕਰਨੀ ਸ਼ੁਰੂ ਕਰ ਦਿੱਤੀ ਸਗੋਂ। ਜੇ ਅੱਜ ਉਹੀ ਹਕੂਮਤ ਜਿਹੜੀ ਸਾਡਾ ਘੱਲੂਘਾਰੇ ਵਰਤਾ ਕੇ ਸਾਡੇ ਤੇ ਪ੍ਰੂਫ ਕਰਦੀ ਪਈ ਕਿ ਤੁਹਾਡੇ ਢਿੱਡੋਂ ਦੁਸ਼ਮਣ ਆ, ਤੇ ਸਾਡੇ ਚੋਂ ਜਿਹੜੇ ਲੋਕ ਜੈ ਜੈਕਾਰ ਕਰਨ ਲੱਗੇ ਵੀ ਸਰਕਾਰ ਨੇ ਬੜੇ ਵੱਡੇ ਨਗਰ ਕੀਰਤਨ ਕੱਢ ਤੇ, ਬੜੇ ਲਾਈਟ ਐਂਡ ਸਾਊਂਡ ਦੇ ਸ਼ੋਅ ਕਰ ਦਿੱਤੇ, ਤੇ ਸਾਡੇ ਦਿਮਾਗ 'ਚ ਕਦੇ ਸਵਾਲ ਨਹੀਂ ਆਉਂਦਾ ਵੀ ਐਡਾ ਸਿੱਖੀ ਦਾ ਪਿਆਰ ਕਿੱਥੋਂ ਹਕੂਮਤ ਦੇ ਦਿਲ 'ਚ ਜਾਗ ਗਿਆ ਬਈ, ਇੰਨਾ ਕਿੱਥੋਂ ਜਾਗ ਗਿਆ? ਤੇ ਜੇ ਉਹਦੇ ਦਿਲ 'ਚ ਪਿਆਰ ਨਹੀਂ ਤੇ ਫਿਰ ਵੀ ਉਹ ਕੁਛ ਕਰ ਰਿਹਾ, ਤੇ ਫਿਰ ਕੀ ਸਾਡਾ ਮਕਸਦ ਨਹੀਂ ਬਣਦਾ ਕਿ ਉਹਨਾਂ ਦੀ ਮਨਸ਼ਾ ਸਮਝੀਏ ਕਿ ਚਾਹੁੰਦੇ ਕੀ ਹੈ? ਜਦੋਂ ਕਿਸੇ ਤੋਂ ਕੋਈ ਵਾਹੀ ਹੋਈ ਲਕੀਰ ਮਿਟਾ ਨਾ ਹੋਵੇ ਨਾ, ਫਿਰ ਉਹ ਕੋਸ਼ਿਸ਼ ਕਰਦੇ ਕਿ ਇਹਦੇ ਪੈਰਲਲ ਵੱਡੀ ਕਰਨ ਦੀ ਕੋਸ਼ਿਸ਼ ਕਰੋ। ਹਕੂਮਤ ਦਾ ਟਿੱਲ ਅੱਡੀ ਦਾ ਜ਼ੋਰ ਲੱਗਾ ਹੋਇਆ, ਉਹ ਕੁਛ ਨਹੀਂ ਕਰ ਸਕਦੇ ਜੋ ਸਾਨੂੰ ਸਾਡੇ ਹਾਜ਼ਰ ਨਾਜ਼ਰ ਗੁਰੂ ਸਾਹਿਬ ਸਾਡੇ ਕੋਲ ਨੇ। ਉਹਨਾਂ ਨੇ ਕੀ ਕੀਤਾ? ਸਾਡੇ ਪੈਰਲਲ ਗੁਰੂ ਘੜਨੇ ਸ਼ੁਰੂ ਕਰ ਦਿੱਤੇ, ਸ਼ਰੀਕ ਬਣਾ ਕੇ।
ਸਾਡੇ ਇਤਿਹਾਸ ਦਾ ਉਹਨਾਂ ਦੇ ਕੋਲ ਤੋੜ ਨਹੀਂ, ਉਹ ਸਾਡੇ ਇਤਿਹਾਸ ਨੂੰ ਖਤਮ ਕਰਕੇ ਆਪਣੇ ਇਤਿਹਾਸ ਦੇ ਬਰਾਬਰ ਲਿਆਉਣ ਦੀ ਕੋਸ਼ਿਸ਼ ਕਰਦੇ ਪਏ। RSS ਦਾ ਮੁਖੀ ਅੱਜ ਤੋਂ 15-20 ਸਾਲ ਪਹਿਲਾਂ ਅਮਰੀਕਾ ਦੀ ਸਟੇਜ ਦੇ ਉੱਤੇ ਇਹ ਗੱਲ ਕਹਿੰਦਾ, ਕਹਿੰਦਾ ਫਿਕਰ ਨਾ ਕਰੋ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਤੇ ਤੁਹਾਨੂੰ ਦਿਸਣਗੇ, ਸਿਰਾਂ ਤੇ ਪੱਗਾਂ ਵੀ ਹੋਣਗੀਆਂ, ਮੂੰਹਾਂ ਤੇ ਦਾੜੇ ਵੀ ਹੋਣਗੇ ਤੇ ਗਾਤਰੇ ਕਿਰਪਾਨ ਵੀ ਹੋਊਗੀ, ਪਰ ਸਿੱਖ ਉਹ ਨਹੀਂ ਹੋਊਗਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜਿਆ। ਸਿੱਖ ਉਹ ਹੋਊਗਾ ਜਿਹੜਾ ਅਸੀਂ ਤੈਅ ਕਰਾਂਗੇ। ਤੇ ਉਹਦੇ ਨਮੂਨੇ ਦਿਸਣ ਲੱਗ ਪਏ ਆ। ਸਾਡੇ ਵਿੱਚੋਂ ਹੀ ਬੰਦੇ ਉਹ ਜੈਕਾਰੇ ਲਾਉਣ ਲੱਗ ਪਏ ਵੀ ਉਹ ਨਿਹੰਗ ਸਿੰਘਾਂ ਦਾ ਬੋਲਾ ਹੁੰਦਾ, ਜੈਕਾਰਾ ਲਾਉਂਦਾ, ਜੈਕਾਰਾ ਗਜਾਵੇ ਤੇ ਉਹ ਅਸੀਂ ਗੁਰੂ ਸਾਹਿਬ ਨੂੰ ਕਹਿੰਦੇ, ਭਾਵੇਂ ਸ਼ਹੀਦਾਂ ਸਿੰਘਾਂ ਨੂੰ ਕਹਿੰਦੇ, ਭਾਵੇਂ ਅਸੀਂ ਆਪ ਦੇ ਜਿਹੜੇ ਸਾਡੇ ਜਿਹਨਾਂ ਨੂੰ ਅਸੀਂ ਸਿਰਮੌਰ ਮੰਨਦੇ ਸੀ ਉਹਨਾਂ ਦੇ ਨਾਂ ਨਾਲ ਕਹਿੰਦੇ। ਉਹ ਕਹਿੰਦਾ ਹੈ ਮਾਤਾ ਕਾਲੀ ਵਾਲੀ ਨੂੰ ਭਾਵੇਂ, ਪਤਾ ਨਹੀਂ ਕਿਹੜੀ ਮਾਤਾ ਦਾ ਨਾਂ ਲੈਂਦਾ ਸੀ ਉਹ ਕੁਛ। ਤੇ ਦੱਸੋ ਕੀ ਉਹ ਜਿਹੜੇ ਗੱਲ ਕਹਿ ਰਹੇ ਆ ਸਟੇਜਾਂ ਤੋਂ ਖੜ੍ਹ ਕੇ, ਉਹ ਸਾਬਤ ਹੋਣੀਆਂ ਨਹੀਂ ਸ਼ੁਰੂ ਹੋ ਗਈਆਂ? RSS ਦੇ ਬੰਦੇ ਦੀ ਆ ਪਿੱਛੇ ਜੇ ਇੱਕ ਚੈਨਲ ਦੇ ਉੱਤੇ ਡਿਬੇਟ ਹੋਈ ਆ, ਉੱਤੇ ਕੁਝ ਬੁੱਧੀਜੀਵੀ ਯਾਦਵਿੰਦਰ ਸਿੰਘ ਕਰਫਿਊ ਦਾ ਇੱਕ ਚੈਨਲ ਆ, ਉਹਦੇ ਉੱਤੇ ਡਿਬੇਟ ਹੋਈ। ਉਹਦੇ 'ਚ ਉਹਨਾਂ ਨੇ ਉਹ ਸਾਰੇ ਹੀ ਸੱਦੇ, ਕਾਮਰੇਡ ਵੀ ਸੱਦੇ, RSS ਦੇ ਬੰਦੇ ਵੀ ਸੱਦੇ ਤੇ ਜਿਹੜਾ ਸਿੱਖ ਚਿੰਤਕ ਸੀ ਉਹ ਵੀ ਸੱਦਿਆ। ਉਹਦੇ ਵਿੱਚ ਕਹਿੰਦਾ ਜੀ ਆ ਸਿੱਖਾਂ 'ਚ ਹੁਣ ਹੀ ਵਿਗਾੜ ਜਿਹਾ ਪੈਣਾ ਸ਼ੁਰੂ ਹੋ ਗਿਆ, ਪਹਿਲਾਂ ਤਾਂ ਸਾਡੇ 'ਚ ਕੁਛ ਨਹੀਂ ਸੀ ਹੁੰਦਾ, ਸਾਡੇ ਬੰਦੇ ਕਹਿੰਦਾ ਮੰਦਰਾਂ 'ਚ ਵੀ ਜਾਂਦੇ ਸੀ, ਗੁਰਦੁਆਰੇ ਵੀ ਜਾਂਦੇ ਸੀ, ਤੇ ਹੁਣ ਵੀ ਕਹਿੰਦਾ ਜਿਹੜਾ ਹੈਗਾ ਆ ਉਹ ਸਿੱਖਾਂ ਨੂੰ ਬਾਹਲਾ ਕਿਹਾ ਜਾਂਦਾ, ਹੁਣ ਵੀ ਕਹਿੰਦਾ ਜਿਹੜੇ ਸਹੀ ਸਿੱਖ ਆ ਉਹ ਤਾਂ ਮੰਦਰ 'ਚ ਵੀ ਆਉਂਦੇ ਤੇ ਗੁਰਦੁਆਰੇ 'ਚ ਵੀ ਆਉਂਦੇ। ਕਿ ਗੁਰੂ ਸਾਹਿਬ ਦੀ ਕੋਈ ਤੁਹਾਨੂੰ ਇੱਦਾਂ ਦੀ ਐਗਜ਼ੈਂਪਲ ਮਿਲਦੀ ਆ ਜਿੱਥੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਅਸੀਂ ਗੱਲ ਕਰਦੇ ਹਾਂ, ਮਹਾਰਾਜ ਨਾ ਤੇ ਜੰਜੂ ਪਾਉਂਦੇ, ਨਾ ਤਿਲਕ ਲਾਉਂਦੇ, ਨਾ ਉਹ ਮੰਦਰਾਂ 'ਚ ਟੱਲ ਖੜਕਾਉਂਦੇ, ਪਰ ਮਹਾਰਾਜ ਸ਼ਹਾਦਤ ਦਿੰਦੇ ਪਏ ਆ। ਕੀ ਉਹ ਸਿਰਫ ਮੰਦਰਾਂ ਟੱਲਾਂ ਤੇ ਉਹਨਾਂ ਜੰਜੂਆਂ ਵਾਸਤੇ ਦਿੱਤੀ ਗਈ ਸ਼ਹਾਦਤ ਹੈ? ਅਸੀਂ ਉਸ ਸੋਚ ਨੂੰ ਬਹੁਤ ਛੋਟਾ, ਉਸ ਸ਼ਹਾਦਤ ਦੇ ਦਾਇਰੇ ਨੂੰ ਆਪਣੀ ਬੁੱਧੀ ਦੇ ਮੁਤਾਬਕ ਬਹੁਤ ਛੋਟਾ ਕਰਦੇ ਪਏ। ਉਹ ਵੀ ਉਹ ਜਦੋਂ ਜਿਹੜਾ ਸਾਨੂੰ ਦੁਸ਼ਮਣ ਪਰੋਸਦਾ ਪਿਆ, ਉਹ ਸਾਨੂੰ ਕਹਿੰਦਾ ਜੋ ਕਹਿੰਦਾ ਅਸੀਂ ਉੱਦਾਂ ਕਰੀ ਜਾਂਦੇ ਪਏ। ਜਦ ਕਿ ਇਹ ਸਟੇਟ ਨੇ ਧਾਰਿਆ ਹੋਇਆ ਵੀ ਤੁਹਾਡੇ ਵਿਲੱਖਣ ਜਿਹੜੀ ਸੋਚ ਤੇ ਸਿਧਾਂਤ ਜਿਹੜੇ ਤੁਹਾਨੂੰ ਕੁੱਲ ਕਾਇਨਾਤ ਦੇ ਵਿੱਚ ਵੱਖਰੀ ਆਇਡੈਂਟੀਟੀ ਦਿੰਦੇ ਆ, ਉਹਨੂੰ ਖਤਮ ਕਰਕੇ ਹਿੰਦੂਆਂ ਦਾ ਹੀ ਇੱਕ ਹੋਰ ਧੜਾ, ਇੱਕ ਧਿਰ, ਇੱਕ ਹੋਰ ਜਿਹੜੀ ਜਿਵੇਂ ਉਹਨਾਂ ਦੇ ਵਿੱਚ ਹੁੰਦਾ ਨਾ ਵੀ ਉਹ ਕਹਿੰਦੇ ਵੀ ਬੋਧੀ ਵੀ ਸਾਡੇ ਹੀ ਆ, ਜੈਨੀ ਵੀ ਸਾਡੇ ਹੀ ਆ, ਦਲਿਤ ਵੀ ਸਾਡੇ ਹੀ ਆ ਤੇ ਸਿੱਖ ਵੀ ਉਵੇਂ ਹੀ ਸਾਡੇ ਹੀ ਆ। ਗੁਰੂ ਵੀ ਹਿੰਦੂ ਹੀ ਸੀ, ਪਰ ਜਿਵੇਂ ਹਿੰਦੂਆਂ ਦੇ ਵਿੱਚ ਕੈਟਾਗਰੀ, ਉਹ ਕਹਿੰਦੇ ਜਿਵੇਂ ਅਸੀਂ ਦੇਵੀ ਦੇਵਤਿਆਂ ਨੂੰ ਪੂਜਦੇ, ਇੱਦਾਂ ਹੀ ਤੁਸੀਂ ਇੱਕ ਦਿਨ ਗੁਰੂਆਂ ਨੂੰ ਪੂਜੋਗੇ। ਜਿਵੇਂ ਕੋਈ ਸ਼ਿਵ ਜੀ ਦਾ ਭਗਤ ਆ, ਕੋਈ ਕ੍ਰਿਸ਼ਨ ਦਾ ਭਗਤ ਆ, ਕੋਈ ਸ਼ੇਰਾਂ ਵਾਲੀ ਮਾਤਾ ਦਾ ਭਗਤ ਆ, ਉਹ ਕੋਈ ਕਿਸੇ ਹੋਰ ਦੇਵਤੇ ਨੂੰ ਮੰਨ ਰਿਹਾ, ਉਹ ਕਹਿੰਦੇ ਇੱਦਾਂ ਹੀ ਜਿਵੇਂ ਵੱਖ-ਵੱਖ ਦੇਵਤੇ ਸੀ ਨਾ, ਇੱਦਾਂ ਹੀ ਗੁਰੂ ਸੀ। ਥੋੜ੍ਹੀ ਥੋੜ੍ਹੀ ਵਿਚਾਰਧਾਰਾ ਵੱਖਰੀ ਸੀ। ਰਾਮ ਦੀ ਵਿਚਾਰਧਾਰਾ ਕ੍ਰਿਸ਼ਨ ਨਾਲ ਨਹੀਂ ਮਿਲਦੀ ਸੀ, ਕ੍ਰਿਸ਼ਨ ਦੀ ਵਿਚਾਰਧਾਰਾ ਸ਼ਿਵ ਜੀ ਨਾਲ ਨਹੀਂ ਮਿਲਦੀ ਸੀ। ਉਹ ਉਸ ਕਰਕੇ ਕਹਿੰਦੇ ਇਸੇ ਤਰ੍ਹਾਂ ਗੁਰੂਆਂ ਦੀ ਵੀ ਵਿਚਾਰਧਾਰਾ ਸ਼ਾਇਦ ਵੱਖਰੀ ਹੋਵੇ, ਪਰ ਹੈ ਹਿੰਦੂਆਂ ਦਾ ਹੀ ਹਿੱਸਾ। ਤੁਸੀਂ ਇੱਥੇ ਆ ਕੇ ਖੜ੍ਹੇ ਹੋਵੋ, ਉਹ ਇੱਥੇ ਖੜ੍ਹੇ ਕਰਨਾ ਚਾਹੁੰਦੇ ਆ ਸਾਨੂੰ।
ਜਿਹੜੀ ਸਾਡੀ ਤੀਸਰ ਪੰਥ ਵਾਲੀ ਗੱਲ ਆ, ਜਿਹੜੀ ਵੱਖਰੀ ਕੌਮ ਗੁਰੂ ਪਾਤਸ਼ਾਹ ਨੇ ਸਿਰਜ ਦਿੱਤੀ, ਅਸੀਂ ਉਹ ਬੰਦੇ ਆ ਜਿਨ੍ਹਾਂ ਨੂੰ ਧਰਮ ਦੇ ਅੰਦਰ ਪੱਕੇ ਤੌਰ ਤੇ ਗੁਰੂ ਸਾਹਿਬ ਨੇ ਰਾਜ ਦੇ ਮਾਡਲ ਦੇ ਦਿੱਤੇ, ਸਾਡੇ ਪੰਜ ਤਖਤ। ਤੇ ਸਾਡੇ ਬੰਦੇ ਕਹਿੰਦੇ ਸਾਨੂੰ ਰਾਜ ਦੀ ਲੋੜ ਕੋਈ ਨਹੀਂ। ਦੁਨੀਆ ਦੀ ਕਿਸੇ ਕੌਮ ਦੇ ਵਿੱਚ ਪੋਲੀਟੀਕਲ ਕੋਈ ਮਾਡਲ ਨਹੀਂ ਆ। ਮੁਸਲਮਾਨਾਂ 'ਚ, ਕ੍ਰਿਸਚਨਾਂ ਦੇ ਵਿੱਚ ਕੋਈ ਪੋਲੀਟੀਕਲ ਮਾਡਲ ਧਾਰਮਿਕ ਤੌਰ ਤੇ ਨਹੀਂ ਮਿਲੂਗਾ ਤੁਹਾਨੂੰ। ਸਿੱਖਾਂ ਦੇ ਅੰਦਰ ਗੁਰੂ ਸਾਹਿਬ ਨੇ ਮੀਰੀ ਤੇ ਪੀਰੀ ਧਾਰਨ ਕਰਕੇ ਸਪਸ਼ਟ ਕੀਤਾ, ਕਲੀਅਰ ਕੀਤਾ ਕਿ ਇੱਥੇ ਧਰਮ ਤੇ ਰਾਜ ਇਕੱਠੇ ਚੱਲਣਗੇ। ਦਰਬਾਰ ਸਾਹਿਬ ਦੇ ਵਿਹੜੇ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ ਮਹਾਰਾਜ ਨੇ ਪੱਕੇ ਤੌਰ ਤੇ ਸਟੈਬਲਿਸ਼ ਕਰਤਾ ਧਰਮ ਤੇ ਰਾਜਨੀਤੀ ਇਹ ਅਨਿੱਖੜਵਾਂ ਅੰਗ ਨੇ। ਤੇ ਹੈਰਾਨੀ ਦੀ ਗੱਲ ਆ, ਸਾਡੇ ਗੁਰਦੁਆਰਿਆਂ ਦੇ ਵਿੱਚ ਇਹ ਸਟੇਜਾਂ ਤੇ ਗੱਲਾਂ ਕਹੀਆਂ ਜਾਂਦੀਆਂ ਜਾਂ ਰਾਜਨੀਤੀ ਵੱਖਰੀ ਰੱਖੋ, ਧਰਮ ਵੱਖਰਾ ਰੱਖੋ। ਜਿਨ੍ਹਾਂ ਦੇ ਧਾਰਮਿਕ ਅਕੀਦਿਆਂ ਦੇ ਅੰਦਰ ਪੋਲੀਟੀਕਲ ਸਮਝ ਦਾ ਕੋਈ ਲੈਵਲ ਨਹੀਂ ਆ, ਉਹ ਪੋਲੀਟੀਕਲੀ ਰਾਜ ਦੇ ਸਿਰ ਤੇ ਉਹ ਸਾਡੇ ਸਿੰਘਾਂ ਨੂੰ ਬੰਦੀ ਬਣਾ ਕੇ ਬੈਠੇ ਆ ਨਾ। ਰਾਜ ਦੇ ਦਮ ਦੇ ਉੱਤੇ ਸਾਡੇ ਉਹ ਤਖਤ ਢਾਹ ਗਏ, ਰਾਜ ਦੇ ਦਮ ਦੇ ਉੱਤੇ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਇਸ ਮੁਲਕ ਦੇ ਸੈਂਟਰ ਦੇ ਵਿੱਚ ਕਰ ਗਿਆ, ਜਿੱਥੇ ਸੁਪਰੀਮ ਕੋਰਟ ਬਣੀ ਹੈ। ਉਹ ਤੋਂ ਅੱਜ ਤੁਹਾਨੂੰ ਕੋਈ ਬਿਪਤਾ ਪੈ ਜਾਵੇ, ਸਿਖਰ ਕੀ ਆ? ਸਿਖਰ ਕੀ ਆ? ਕਿੱਥੇ ਜਾਓਗੇ ਤੁਸੀਂ? ਰੱਬ ਤੋਂ ਪਹਿਲਾਂ ਆਖਰੀ ਸਿਖਰ ਬੰਦੇ ਕੋਲ ਕਾਨੂੰਨੀ ਤੌਰ ਤੇ ਸੁਪਰੀਮ ਕੋਰਟ ਹੀ ਆ। ਕਿ ਇਹ ਤੋਂ ਪਰੇ ਵੀ ਕੁਛ ਹੈ? ਕੁਛ ਨਹੀਂ ਆ। ਇਸ ਮੁਲਕ ਦੇ ਵਿੱਚ ਸਿਖਰ ਸੁਪਰੀਮ ਕੋਰਟ ਨੂੰ ਮੰਨਿਆ ਜਾਂਦਾ। ਉਸੇ ਸੁਪਰੀਮ ਕੋਰਟ ਦੀ ਹਿੱਕ ਦੇ ਉੱਤੇ ਸਾਡੇ ਨਾਲ ਨੰਗਾ ਨਾਚ ਕੀਤਾ ਗਿਆ। ਤੇ ਹਜੇ ਵੀ ਅਸੀਂ ਸ਼ੱਕ ਦੇ ਦਾਇਰੇ ਦੇ ਵਿੱਚ ਹਾਂ, ਹਜੇ ਵੀ ਅਸੀਂ ਭੰਬਲ ਭੂਸੇ ਦੇ ਵਿੱਚ ਹਾਂ। ਹਜੇ ਵੀ ਮੈਂ ਸਿਰਾਂ ਤੇ ਜਿਹਨਾਂ ਦੇ ਪੱਗਾਂ ਬੰਨੀਆਂ ਤੇ ਮੂੰਹਾਂ ਤੇ ਦਾੜੀਆਂ, ਉਹਨਾਂ ਨੂੰ ਕਹਿੰਦੇ ਸੁਣਿਆ ਵੀ ਉਹ ਤੇ ਅੱਤਵਾਦੀ ਸੀ ਜਿਹੜੇ ਦਰਬਾਰ ਸਾਹਿਬ 'ਚ ਬੈਠੇ ਸੀ, ਉਹ ਹਥਿਆਰ ਲੈ ਕੇ ਕੀ ਕਰਨ ਗਏ ਸੀ? ਸਾਡੇ ਪਿਓ ਨੇ ਪੱਕਾ ਕੀਤਾ, ਕਹਿੰਦਾ ਬਿਨਾਂ ਕੇਸੰ ਸ਼ਸਤਰਨ ਨਾ ਦੇਊ ਦਿਦਾਰੇ। ਉਹ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹਥਿਆਰ ਲੈ ਕੇ ਬੈਠੇ, ਕਿ ਸਾਡਾ ਬਾਪ ਕਹਿੰਦਾ ਮੈਂ ਤਾਂ ਮੂੰਹ ਨਹੀਂ ਕਰਦਾ ਉਹਨਾਂ ਵੱਲ ਜਿਨ੍ਹਾਂ ਦੇ ਕੋਲ ਸ਼ਸਤਰ ਨਹੀਂ, ਮੈਂ ਦੀਦਾਰ ਨਹੀਂ ਦਊਂਗਾ ਉਹਨਾਂ ਨੂੰ, ਪਿੱਠ ਹੋਊਗੀ ਮੇਰੀ। ਹੈਰਾਨੀ ਦੀ ਗੱਲ ਹੈ, ਅਸੀਂ ਅੱਜ ਵੀ ਕਨਫਿਊਜ਼ ਹਾਂ। ਸਿਰਫ ਦਿੱਕਤ ਕੀ ਆ ਕਿ ਸਾਡਾ ਇੱਕੋ ਹੀ ਪੱਖ, ਜੁਝਾਰੂ ਪੱਖ ਸਟੇਜਾਂ ਤੋਂ ਪ੍ਰਚਾਰਿਆ ਜਾਂਦਾ, ਉਹੀ ਸਾਨੂੰ ਕਿਹਾ ਜਾਂਦਾ ਵੀ ਤੁਸੀਂ ਲੜਨ ਮਰਨ ਨੂੰ ਯੋਧੇ ਹੋ। ਦਿਮਾਗੀ ਤੌਰ ਤੇ ਵੀ ਸਿੱਖ ਬਹੁਤ ਸੂਝਵਾਨ ਹੁੰਦੇ, ਕੋਈ ਨਹੀਂ ਪ੍ਰਚਾਰਦਾ। ਕਿਤਾਬਾਂ ਲੋਕਾਂ ਨੂੰ ਬੇਕਾਰ ਚੀਜ਼ਾਂ ਲੱਗਦੀਆਂ, ਉਹ ਕਿਤਾਬਾਂ ਦੇ ਜ਼ਰੀਏ ਸਾਡਾ ਸਭ ਕੁਝ ਬਦਲ ਗਏ। ਸਾਡੇ ਬੱਚਿਆਂ ਨੂੰ ਅੱਜ ਸਕੂਲਾਂ 'ਚ ਜੋ ਪੜ੍ਹਾਇਆ ਜਾਂਦਾ, ਤੁਸੀਂ ਲੱਖ ਜ਼ੋਰ ਲਾ ਲਓ, ਲੱਖ ਕੀਰਤਨ ਦਰਬਾਰ ਸੁਣਾ ਲਓ ਉਹਨਾਂ ਨੂੰ, ਲੱਖ ਤੁਸੀਂ ਗੁਣੀ ਗਿਆਨੀ ਬੰਦੇ ਦੇ ਕੋਲ ਬਿਠਾ ਦਿਓ, ਆਉਣ ਵਾਲੇ ਸਮੇਂ 'ਚ ਕਹਿਣਗੇ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋਏ ਆ। ਉਹ ਤੇ ਰੱਬ ਨੂੰ ਮੰਨਣ ਤੋਂ ਮੁਨਕਰ ਕਰ ਰਹੇ ਤੁਹਾਡੇ ਬੱਚਿਆਂ ਨੂੰ ਪੜ੍ਹਾਈ ਦੇ ਜ਼ਰੀਏ। ਸੋ ਇਹ ਜ਼ਰੂਰੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ, ਖਾਸ ਕਰਕੇ ਜਿਹੜੇ ਨੌਜਵਾਨ ਅੱਜ ਸਾਡੇ ਵਿੱਚ ਕਾਲਜ ਯੂਨੀਵਰਸਿਟੀਆਂ ਤੋਂ ਆਏ ਹੋਏ ਆ, ਉਹਨਾਂ ਨੂੰ ਖਾਸ ਕਰਕੇ ਜ਼ਰੂਰ ਬੇਨਤੀ ਕਰਦਾ, ਮੈਂ ਕਾਲਜ 'ਚ ਵੀ ਕੀਤੀ ਸੀ, ਆਹ ਹੀ ਉਮਰ ਆ ਨੌਜਵਾਨੀ ਦੀ ਜਦੋਂ ਅਸੀਂ ਆਪਣਾ ਸਭ ਕੁਝ ਬਣਾਉਣਾ ਹੁੰਦਾ। ਇੱਥੇ ਹੀ ਸਾਡਾ ਪਿਛਲਿਆ ਵਿਗੜਿਆ ਸੁਧਾਰ ਸਕਦੇ ਹਾਂ, ਇਹ ਤੋਂ ਹੀ ਅਸੀਂ ਆਪਣਾ ਆਉਣ ਵਾਲਾ ਬਣਾ ਸਕਦੇ ਹਾਂ। ਨੌਜਵਾਨੀ ਹੀ ਕਿਸੇ ਕੌਮ ਦੀ ਰੀੜ੍ਹ ਦੀ ਹੱਡੀ ਹੁੰਦੀ ਆ। ਇਹ ਰੀੜ੍ਹ ਦੀ ਹੱਡੀ 'ਚ ਜਾਨ ਭਰਨਾ ਸਾਡੀ ਜ਼ਿੰਮੇਵਾਰੀ ਆ। ਤੇ ਜਦ ਤੱਕ ਅਕਾਲ ਪੁਰਖ ਪਰਮਾਤਮਾ ਦਾ ਹੱਥ ਸਾਡੇ ਸਿਰ ਤੇ ਰਿਹਾ, ਸਾਹ ਚੱਲਦੇ ਆ, ਜਦੋਂ ਦੀ ਸੋਝੀ ਮਹਾਰਾਜ ਨੇ ਲਾਈ ਆ, ਲੱਗੇ ਹੋਏ ਆ ਲਗਾਤਾਰ ਸੇਵਾ ਕਰਨ ਤੇ ਇਦਾਂ ਕਰਦੇ ਰਵਾਂਗੇ। ਤੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਆ, ਜਦ ਤੱਕ ਇਹ ਸਾਹ ਚੱਲਦੇ ਆ, ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਘਨੇਰਾ ਦਿਲ 'ਚ ਰੱਖ ਕੇ ਮਰੀਏ। ਇਹ ਤੋਂ ਸਿਵਾਏ ਕਿਸੇ ਹੋਰ ਦੇ ਦਰ ਤੇ ਜਾ ਕੇ ਜਿੱਦਣ ਸਿਰ ਝੁਕ ਗਿਆ ਰੱਬਾ ਉਦਣ ਹੀ ਸਾਹ ਕੱਢ ਲਈਂ। ਗੁਰੂ ਪਹਿਲਾਂ, ਪੰਥ ਪਹਿਲਾਂ, ਬਾਕੀ ਕੁੱਲ ਦੁਨੀਆ ਦੀ ਹਰ ਚੀਜ਼ ਉਸ ਤੋਂ ਬਾਅਦ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।